ਅਸੀਂ ਤਾਂ ਇਹ ਸਰਕਾਰ ਤੋਂ ਬਹੁਤ ਜ਼ਿਆਦਾ ਖੁਸ਼ ਹਾਂ। ਭਗਵੰਤ ਮਾਨ ਦੀ ਬੱਲੇ ਬੱਲੇ ਕਰ ਦੇਣੀ ਇਸ ਵਾਰੀ, ਚੱਕ ਦੇਣਾ ਇਸ ਵਾਰੀ ਮੋਦੀ ਨੂੰ। ਜਿੱਦੇ ਦੀ ਭਗਵੰਤ ਮਾਨ ਦੀ ਸਰਕਾਰ ਆਈ ਆ, ਸਾਡੇ ਪਿੰਡ ਚੋਂ ਚਾਰ ਮੁੰਡੇ ਸਰਕਾਰੀ ਨੌਕਰ ਵੀ ਹੋਏ ਨੇ, ਦੋ ਬਹੁਤ ਲੜਕੀਆਂ ਬਹੁਤ ਜਲਦੀ ਟੀਚਰ ਦੀ ਨੌਕਰੀ ਲੈਣ ਜਾ ਰਹੀਆਂ ਨੇ।
ਨਾ ਕੋਈ ਨਾਕਾ, ਨਾ ਕੋਈ ਪੁਲਿਸ ਘੇਰਦੀ ਹੈ, ਜਿਵੇਂ ਪਹਿਲੀਆਂ ਸਰਕਾਰਾਂ ਘੇਰਦੀਆਂ ਤੀਆਂ ਜੀ, ਉਹ ਚੱਕੇ ਗਏ ਜੀ। ਕੋਈ ਨਾਕੇ ਨਹੀਂ ਲੱਗਦੇ ਜੀ, ਕੋਈ ਘੇਰ ਕਰੀ ਨਹੀਂ, ਕੋਈ ਰਿਸ਼ਵਤਦਾਰੀ ਨਹੀਂ ਲੈ ਰਹੇ ਜੀ, ਕੋਈ ਇੱਕ ਰੁਪਿਆ ਨਹੀਂ ਲੈ ਰਹੇ ਜੀ ਪੁਲਿਸ ਵਾਲੇ।
ਮੈਨੂੰ ਇਹ ਜ਼ੀਰੋ ਆ ਰਿਹਾ, ਨਾਲੇ ਏਸੀ ਚੱਲਦਾ। ਜਦ ਕੋਈ ਏਸੀ ਨਹੀਂ ਤੀ, ਪਾਥੀਆਂ ਵਾਲਾ ਗੀਜ਼ਰ ਤੀ ਪੈਂਤੀ ਸੌ ਚਾਰ ਹਜ਼ਾਰ, ਏਸੀ ਵੀ ਚੱਲਦਾ, ਲਾਈਟ ਵਾਲਾ ਗੀਜ਼ਰ ਵੀ ਜ਼ੀਰੋ ਬਿੱਲ ਆਉਂਦਾ।
ਡਾਕਟਰ ਬਲਬੀਰ ਸਿੰਘ ਨੂੰ ਪਾਉਣੀ ਹੈ ਜੀ ਵੋਟ ਸਭ ਤੋਂ।
ਉਹਦੀ ਵੋਟ ਦੀ ਉਹਦੇ ਨਾਲ ਜਵਾਨ ਕਰੀਏ, ਢਾਈ ਸੌ ਵੋਟ ਪਾ ਕੇ ਛੱਡਾਂਗੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਲੋਕ ਸਭਾ ਹਲਕਾ ਪਟਿਆਲਾ ਤੋਂ ਉਮੀਦਵਾਰ ਡਾਕਟਰ ਬਲਵੀਰ ਸਿੰਘ ਆਮ ਆਦਮੀ ਪਾਰਟੀ ਤੋਂ ਨੇ, ਕਾਂਗਰਸ ਤੋਂ ਨੇ ਡਾਕਟਰ ਧਰਮਵੀਰ ਗਾਂਧੀ, ਸ਼੍ਰੋਮਣੀ ਅਕਾਲੀ ਦਲ ਤੋਂ ਨੇ ਐਨ ਕੇ ਸ਼ਰਮਾ ਤੇ ਬੀਜੇਪੀ ਤੋਂ ਮਹਾਰਾਣੀ ਪਰਨੀਤ ਕੌਰ। ਸੋ ਲਗਾਤਾਰ ਜਿਹੜਾ ਚੋਣ ਪ੍ਰਚਾਰ ਆ ਉਹ ਜਾਰੀ ਆ, ਵੱਖੋ ਵੱਖਰੀਆਂ ਪਾਰਟੀਆਂ ਆਪਣਾ ਚੋਣ ਪ੍ਰਚਾਰ ਕਰ ਰਹੀਆਂ ਨੇ। ਸੋ ਅਸੀਂ ਮੌਜੂਦ ਆ ਹਲਕਾ ਨਾਭਾ ਦਾ ਪਿੰਡਾ, ਜਾਣੀ ਕਿ ਲੋਕ ਸਭਾ ਹਲਕਾ ਪਟਿਆਲਾ ਤੇ ਵਿਧਾਨ ਸਭਾ ਹਲਕਾ ਨਾਭਾ ਦਾ ਪਿੰਡਾ ਦੀਵਾਨਗੜ੍ਹ, ਜਿੱਥੇ ਡਾਕਟਰ ਬਲਵੀਰ ਸਿੰਘ ਪਹੁੰਚੇ ਸਨ। ਸੋ ਪਿੰਡ ਵਾਸੀ ਮੌਜੂਦ ਨੇ, ਉਹਨਾਂ ਨੇ ਮੁਸ਼ਕਲਾਂ ਵੀ ਦੱਸੀਆਂ ਤੇ ਚੋਣ ਪ੍ਰਚਾਰ ਲਗਾਤਾਰ ਜਾਰੀ ਆ, ਗੱਲਬਾਤ ਵੀ ਕਰਾਂਗੇ। ਹਾਂਜੀ, ਕੀ ਨਾਮ ਆ ਜੀ ਆਪਣਾ?
ਜੱਗਾ ਸਿੰਘ ਜੀ।
ਜੱਗਾ ਸਿੰਘ ਜੀ, ਕਿਵੇਂ ਦੇਖਦੇ ਹੋ ਚੋਣ ਪ੍ਰਚਾਰ ਕਰਨ ਲਈ ਸਾਰੀਆਂ ਪਾਰਟੀਆਂ ਦੇ ਲੀਡਰ ਪਹੁੰਚ ਰਹੇ ਨੇ, ਕਿਹੜੀ ਪਾਰਟੀ ਵਧੀਆ ਲੱਗਦੀ ਹੈ, ਕੀ ਲੱਗਦਾ ਕਿਹੜੀ ਵਧੀਆ ਕੰਮ ਕਰ ਸਕਦੀ ਹੈ?
ਸਾਨੂੰ ਤਾਂ ਇਹੀ ਵਧੀਆ ਲੱਗਦੀ ਹੈ ਜੀ, ਝਾੜੂ ਝਾੜੂ ਵਾਲੀ।
ਅੱਛਾ।
ਹਾਂ।
ਠੀਕ ਹੈ ਜੀ।
ਹਾਂ।
ਅੱਛਾ, ਉਹ ਕਿਉਂ ਵਧੀਆ ਲੱਗਦੀ ਹੈ ਜੀ?
ਕੰਮ ਵਧੀਆ ਕਰੇ ਨੇ ਜੀ ਇਹਨਾਂ ਨੇ, ਮੁੰਡੇ ਵੀ ਲੱਗ ਗਏ ਨੇ ਪੰਜ ਚਾਰ ਨੌਕਰੀਆਂ ਤੇ।
ਅੱਛਾ ਜੀ।
ਹਾਂ।
ਠੀਕ ਹੈ।
ਹਾਂ।
ਅੱਛਾ, ਤੁਹਾਡੇ ਪਿੰਡ ਚੋਂ ਨੌਕਰੀ ਸਰਕਾਰੀ ਤੇ ਲੱਗੇ ਨੇ?
ਹਾਂ ਹਾਂ।
ਠੀਕ ਹੈ। ਤੇ ਦੋ ਸਾਲ ਦੀ ਕਾਰਗੁਜ਼ਾਰੀ ਜਾਣੀ ਕਿ ਵਧੀਆ ਲੱਗਦੀ ਆ?
ਹਾਂ ਹਾਂ ਹਾਂ, ਵਧੀਆ ਲੱਗਦੀ ਹੈ।
ਠੀਕ ਹੈ।
ਹਾਂ।
ਕਾਂਗਰਸ ਨਹੀਂ ਵਧੀਆ ਲੱਗਦੀ ਜੀ?
ਨਹੀਂ ਜੀ।
ਅੱਛਾ।
ਹਾਂ, ਪਹਿਲਾਂ ਅਸੀਂ ਉਹਨੂੰ ਵੀ ਪਾਉਂਦੇ ਰਹੇ ਜੀ ਵੋਟਾਂ।
ਠੀਕ ਹੈ।
ਸਾਰੀ ਉਮਰੇ।
ਓਕੇ।
ਹੁਣ ਇਹਨੂੰ ਪਾਈਆਂ ਨੇ ਜੀ।
ਠੀਕ ਹੈ। ਮਹਾਰਾਣੀ ਪਰਨੀਤ ਕੌਰ ਪਹਿਲਾਂ ਰਹੇ ਨੇ, ਉਹ ਪਹੁੰਚੇ ਨੇ ਕਦੇ, ਆ ਕੇ ਗਏ ਨੇ?
ਨਾ ਜੀ, ਹਾਂ ਨਾ ਜੀ।
ਅੱਛਾ।
ਹੂੰ।
ਕਦੇ ਨਹੀਂ ਆਏ। ਹੂੰ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਰਵੰਸ਼ ਕੌਰ।
ਅੱਛਾ ਹਰਵੰਸ ਕੌਰ ਜੀ, ਕਿਵੇਂ ਦੇਖਦੇ ਹੋ ਲੀਡਰ ਸਾਰੇ ਆ ਰਹੇ ਨੇ, ਕਿਹੜੀ ਪਾਰਟੀ ਵਧੀਆ ਕੰਮ ਕਰਦੀ ਹੈ, ਕਿਹੜੀ ਤੇ ਆਸ ਜੀ ਲੱਗਦੀ ਹੈ ਤੁਹਾਨੂੰ ਵੀ ਸਾਡਾ ਹੀ ਨੁਹਾਰ ਜੀ ਬਦਲੀ?
ਕੁਝ ਨਹੀਂ ਕਰਿਆ ਕਿਸੇ ਨੇ, ਕੁਝ ਨਹੀਂ ਕਰਿਆ ਹਾਲ ਤੱਕ। ਘਰ ਡਿੱਗਣ ਵਾਲਾ ਪਿਆ, ਘਰ ਡਿੱਗਣ ਵਾਲਾ ਪਿਆ, ਰੋਟੀ ਤੋਂ ਵੀ ਮੁਹਤਾਜ ਆ ਘਰੇ, ਮੁੰਡੇ ਦੀ ਲੱਤ ਖੜੀ ਆ, ਘਰ ਵਾਲਾ ਬਿਮਾਰ ਰਹਿੰਦਾ, ਕੋਈ ਕੁਝ ਨਹੀਂ ਕਰ ਰਿਹਾ ਸਾਡਾ।
ਤੁਸੀਂ ਪਿੰਡ ਦੇ ਸਰਪੰਚ ਨੂੰ ਮਿਲ ਕੇ ਗੱਲਬਾਤ ਨਹੀਂ ਕਰੀ ਵੀ ਸਾਨੂੰ ਕੋਈ ਅ, ਕੇਂਦਰ ਦਾ ਪੈਸਾ ਪਵਾ ਦਿਓ ਜਾਂ ਕੋਈ ਪੰਜਾਬ ਸਰਕਾਰ ਤੋਂ ਕੁਝ ਦਵਾ ਦਿਓ?
ਪਿੰਡ ਦਾ ਸਰਪੰਚ ਕੁਝ ਨਹੀਂ ਕਰਦਾ ਸਾਡਾ।
ਅੱਛਾ ਜੀ।
ਉੱਥੇ ਬੀਆਂ ਕਰੀਆਂ ਤੀਆਂ, ਉਹ ਵੀ ਕਹਿੰਦੇ ਸਾਨੂੰ ਪੈਸੇ ਦਿਓ ਬੀਆਂ ਦੇ, ਮਿੱਟੀ ਪਾਈ ਆ, ਉਹ ਵੀ ਸਾਡੇ ਤੋਂ ਪੈਸੇ ਮੰਗ ਰਿਹਾ। ਹਾਂ ਹਾਂ, ਪੈਸੇ ਦੇਵਾਂਗੇ ਅਸੀਂ।
ਹੁਣ ਕੁੱਲ ਮਿਲਾ ਕੇ ਕਿਹੜੀ ਪਾਰਟੀ ਵਧੀਆ ਲੱਗਦੀ ਹੈ ਵੀ ਜਿਹੜਾ ਕੋਈ ਕੰਮ ਕਰ ਸਕਦੀ ਹੈ ਜਿਹੜੀ ਆਉਣ ਵਾਲੇ ਸਮੇਂ 'ਚ?
ਵਧੀਆ ਲੱਗਦੇ ਨੇ ਜੀ, ਸਾਡੇ ਕੰਮ ਬਣਨਗੇ ਤਾਂ ਏ
ਕੰਮ ਬਣਨਗੇ ਤਾਂ ਹੀ ਵਧੀਆ ਲੱਗਣਗੇ।
ਹਾਂ, ਨਾ ਸਾਨੂੰ ਕੋਈ ਥਾਂ ਆ ਕਿਤੇ ਪਾਥੀਆਂ ਲਾਉਣ ਨੂੰ।
ਠੀਕ ਹੈ। ਨਹੀਂ, ਬਾਕੀ ਕਿਵੇਂ ਲੱਗਦਾ ਜਿਹੜੀ ਹੁਣ ਦੀ ਸਰਕਾਰ ਆ, ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ, ਠੀਕ ਲੱਗਦਾ ਜੀ ਇਹਦਾ ਤਾਂ ਕਾਰਜਕਾਲ?
ਠੀਕ ਲੱਗਦਾ ਵੀਰੇ, ਠੀਕ ਲੱਗ, ਠੀਕ ਕਰ।
ਠੀਕ ਲੱਗਦਾ, ਕੀ ਕੀ ਵਧੀਆ ਲੱਗਦਾ?
ਵਧੀਆ ਹੀ ਸਾਨੂੰ ਇੱਕ ਹੁਣ ਸਾਨੂੰ ਕਣਕ ਨਹੀਂ ਮਿਲੀ, ਪਹਿਲਾਂ ਸਾਨੂੰ ਘਰੇ ਦੇ ਕੇ ਜਾਂਦੇ ਰਹੇ ਨੇ, ਨਰੇਗਾ ਸਾਡੀ ਚੱਲਦੀ ਰਹੀ ਆ। ਹਾਂ, ਵੀ ਸਾਡਾ ਕੰਮ ਚੱਲਦਾ ਰਿਹਾ, ਸਾਡਾ ਬਿੱਲ
ਪੈਂਤੀ ਸੌ ਚਾਰ ਸੀ, ਹੁਣ ਮੈਨੂੰ ਇਹ ਜ਼ੀਰੋ ਆ ਰਿਹਾ, ਨਾਲੇ ਏਸੀ ਚੱਲਦਾ। ਜਦ ਕੋਈ ਏਸੀ ਨਹੀਂ ਤੀ, ਪਾਥੀਆਂ ਵਾਲਾ ਗੀਜ਼ਰ ਤੀ ਪੈਂਤੀ ਸੌ ਚਾਰ ਹਜ਼ਾਰ, ਏਸੀ ਵੀ ਚੱਲਦਾ, ਲਾਈਟ ਵਾਲਾ ਗੀਜ਼ਰ ਵੀ ਜ਼ੀਰੋ ਬਿੱਲ ਆਉਂਦਾ।
ਪਰ ਬਿਜਲੀ ਬਿੱਲ ਵਾਲਾ ਤਾਂ ਬੜਾ ਵਧੀਆ ਕਰਿਆ ਤੁਸੀਂ।
ਬਹੁਤ ਵਧੀਆ ਕਰਿਆ, ਅਸੀਂ ਤਾਂ ਇਹ ਸਰਕਾਰ ਤੋਂ ਬਹੁਤ ਜ਼ਿਆਦਾ ਖੁਸ਼ ਹਾਂ। ਭਗਵੰਤ ਮਾਨ ਦੀ ਬੱਲੇ ਬੱਲੇ ਕਰ ਦੇਣੀ ਇਸ ਵਾਰੀ, ਚੱਕ ਦੇਣਾ ਇਸ ਵਾਰੀ ਮੋਦੀ ਨੂੰ।
ਠੀਕ ਹੈ, ਤੇ ਬਾਕੀ ਹੁਣ ਕੀ ਲੱਗਦਾ ਲੋਕ ਸਭਾ 'ਚ ਕਿੰਨਾਂ ਨੂੰ ਭੇਜਣਾ ਇੱਥੋਂ, ਤੇਰਾਂ ਮੈਂਬਰ ਪਾਰਲੀਮੈਂਟ ਜਾਣਗੇ ਆਪਣੇ?
ਡਾਕਟਰ ਬਲਬੀਰ ਸਿੰਘ ਨੂੰ। ਹਾਂਜੀ, ਭਗਵੰਤ ਮਾਨ ਨੂੰ। ਢਾਈ ਸੌ ਬੰਦੇ ਦੀ ਮੇਰੀ ਟੀਮ ਹੈ, ਮੈਂ ਡੀਟੀਐਨ ਕਰਦੀ ਸੀ, ਢਾਈ ਸੌ ਦੀ ਢਾਈ ਸੌ ਬੰਦੇ ਦੀ ਟੀਮ ਅੱਜ ਇਹਦੇ ਨਾਲ ਖੜੀ ਆ। ਰੋਪੜ ਥਾਈਂ ਮੇਰੀ ਟੀਮ ਚੱਲਦੀ ਆ, ਸਾਰੀ ਇਹਦੇ ਨਾਲ ਖੜੀ ਆ।
ਜਿਹੜੀ ਕਣਕ ਸਾਡੀ ਕੱਟੀ ਗਈ ਵੀਰੇ, ਉਹ ਤਾਂ ਲਵਾਓ। ਸਾਡੀ ਕਣਕ ਪਹਿਲਾਂ ਮਿਲਦੀ ਸੀ, ਕਦੇ ਨਹੀਂ ਕੱਟੀ ਦੀ, ਕਿੰਨੇ ਸਾਲ ਹੋ ਗਏ ਤੇ ਮਿਲਦਿਆਂ ਨੂੰ। ਐਤਕੀ ਹੁਣ ਸਾਡੀ ਕਣਕ ਕੱਟ ਗਈ, ਉਹ ਤਾਂ ਲਵਾਓ ਸਾਡੀ। ਮੇਰੇ ਬੇਟੇ
ਪਿੰਡ ਦੇ ਸਰਪੰਚ ਨਾਲ ਨਹੀਂ ਤੁਸੀਂ ਗੱਲ ਕਰੀ ਪਹਿਲਾਂ? ਵੈਸੇ ਹੁਣ ਤਾਂ ਚਲੋ ਪੰਚਾਇਤਾਂ।
ਵੀਰੇ, ਕੋਈ ਸੁਣਦਾ ਹੈ, ਗੱਲ ਤਾਂ ਕਰਦੇ ਅਸੀਂ।
ਸਾਨੂੰ ਤਿੰਨ ਮੈਂਬਰਾਂ ਦੀ ਕਣਕ ਮਿਲਦੀ ਆ, ਛੇ ਸਾਲ ਹੋ ਗਏ ਸ਼ਾਦੀ ਹੋਈ ਨੂੰ ਬੇਟੇ ਦੀ। ਹਾਂਜੀ।
ਵੋਟਾਂ ਪਾਉਂਦੇ ਫਿਰ ਪਵਾ ਕੇ ਵੋਟਾਂ, ਚੱਲ ਫਿਰ ਕੌਣ
ਅੱਜ ਵੀ ਤੁਸੀਂ ਕਰੀ ਐਮਐਲਏ ਸਾਹਿਬ ਦੇ ਅੱਗੇ ਗੱਲਬਾਤ ਰੱਖੀ ਹੈ ਇਹ ਤੁਸੀਂ?
ਪਹਿਲਾਂ ਪਹਿਲਾਂ ਤੇ ਵੀਰੇ, ਪਹਿਲਾਂ ਵੀ ਕਰੀ ਤੀ, ਕਿਹਾ ਤੇ ਉਹਨੂੰ, ਕਹਿੰਦਾ ਚੱਲ ਕੋਈ ਨਹੀਂ ਚਾਲੂ ਹੋ ਜੂ, ਹਲੇ ਹੋਈ ਹੈ ਨਹੀਂ, ਦੇਖੋ ਕਦੋਂ ਕਰਨਗੇ। ਹਾਂ, ਫਿਰ ਦੇਖੋ।
ਵੀਰੇ, ਸਾਡੇ ਪਿੰਡ 'ਚ ਸਰਕਾਰੀ ਨੌਕਰੀ ਨਹੀਂ ਸੀ ਕਿਸੇ ਨੂੰ ਮਿਲੀ। ਜਿੱਦੇ ਦੀ ਭਗਵੰਤ ਮਾਨ ਦੀ ਸਰਕਾਰ ਆਈ ਆ, ਸਾਡੇ ਪਿੰਡ 'ਚੋਂ ਚਾਰ ਮੁੰਡੇ ਸਰਕਾਰੀ ਨੌਕਰ ਵੀ ਹੋਏ ਨੇ, ਦੋ ਬਹੁਤ ਲੜਕੀਆਂ ਬਹੁਤ ਜਲਦੀ ਟੀਚਰ ਦੀ ਨੌਕਰੀ ਲੈਣ ਜਾ ਰਹੀਆਂ ਨੇ। ਇੱਕ ਉਹਨਾਂ ਵਿੱਚ ਇੱਕ ਮੇਰੀ ਬੇਟੀ ਹੈ, ਇੱਕ ਸਾਡੇ ਗੁਆਂਢੀਆਂ ਦੀ ਕੁੜੀ ਹੈ।
ਠੀਕ ਹੈ, ਯਾਨੀ ਕਿ ਕਾਰਗੁਜ਼ਾਰੀ ਆ ਪੂਰੀ ਪੂਰੀ ਇਮਾਨਦਾਰੀ ਨਾਲ, ਪੂਰੀ ਇਮਾਨਦਾਰੀ ਨਾਲ ਚੱਲ ਰਿਹਾ। ਤੁਹਾਨੂੰ ਕੀ ਲੱਗਦਾ ਜਿਹੜੀ ਭਰਤੀ ਹੋ ਰਹੀ ਹੈ?
ਇਮਾਨਦਾਰੀ ਨਾਲ ਭਗਵੰਤ ਮਾਨ, ਬਹੁਤ ਜ਼ਿਆਦਾ ਇਮਾਨਦਾਰੀ ਨਾਲ। ਦੇਵਮਾਨ ਦੇ ਮਤਲਬ ਦਫ਼ਤਰ ਮੈਂ ਇੱਦਾਂ ਜਾਂਦੀ ਆ ਜਿਸ ਤਰ੍ਹਾਂ ਆਪਾਂ ਘਰ ਹੀ ਜਾਂਦੇ ਆ, ਇੰਨੀ ਆਉਣੀ ਜਾਣੀ ਆ ਮੇਰੀ। ਬਹੁਤ ਵਧੀਆ ਸਾਨੂੰ ਇਹ ਤਾਂ।
ਬਹੁਤ ਵਧੀਆ ਕਰ ਰਹੇ ਨੇ ਜੀ, ਬਹੁਤ ਵਧੀਆ ਕਰ ਰਹੇ ਨੇ ਕੰਮ ਜੀ। ਹਾਂਜੀ ਹਾਂਜੀ, ਮਾਨ ਸਾਹਿਬ ਹੁਣ ਦੇਖੋ ਕਿੰਨਾ ਵਧੀਆ ਕੰਮ ਕਰ ਰਹੇ ਨੇ, ਮਾਨ ਸਾਹਿਬ ਜੀ ਕਰ ਰਹੇ ਨੇ ਜੀ, ਭਗਵੰਤ ਮਾਨ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ। ਇਹਦੇ ਉੱਤੋਂ ਦੀ ਕੀ ਹੋਊਗਾ ਜੀ ਫਿਰ ਹੋਰ? ਸਭ ਨੂੰ ਨੌਕਰੀਆਂ ਦੇ ਰਹੇ ਨੇ ਜੀ, ਵਧੀਆ ਕੰਮ ਹੋਇਆ। ਅਸੀਂ ਟੈਕਸੀ ਚਲਾਉਂਦੇ ਹਾਂ ਜੀ, ਜਿੱਦਾਂ ਦੀ ਸਰਕਾਰ ਆਈ ਹੈ ਜੀ ਵੀ ਅੱਜ ਤੱਕ ਨਾਕੇ ਨਹੀਂ ਲੱਗੇ ਹੈਗੇ। ਠੀਕ ਹੈ ਜੀ, ਬਹੁਤ ਮੌਜ ਕਰ ਰਹੇ ਆ ਜੀ ਆਪਣੇ ਪੰਜਾਬ ਤੱਕ ਰਹਿਣ ਜੀ। ਹਾਂਜੀ, ਨਾ ਕੋਈ ਨਾਕਾ, ਨਾ ਕੋਈ ਪੁਲਿਸ ਘੇਰਦੀ ਹੈ, ਜਿਵੇਂ ਪਹਿਲੀਆਂ ਸਰਕਾਰਾਂ ਘੇਰਦੀਆਂ ਤੀਆਂ ਜੀ, ਉਹ ਚੱਕੇ ਗਏ ਜੀ। ਕੋਈ ਨਾਕੇ ਨਹੀਂ ਲੱਗਦੇ ਜੀ, ਕੋਈ ਘੇਰ ਕਰੀ ਨਹੀਂ, ਕੋਈ ਰਿਸ਼ਵਤਦਾਰੀ ਨਹੀਂ ਲੈ ਰਹੇ ਜੀ, ਕੋਈ ਇੱਕ ਰੁਪਿਆ ਨਹੀਂ ਲੈ ਰਹੇ ਜੀ ਪੁਲਿਸ ਵਾਲਾ। ਸਾਨੂੰ ਤਾਂ ਇੰਨੀ ਓ ਬਹੁਤ ਆ ਜੀ, ਇੰਨੀ ਓ ਖੁਸ਼ੀ ਬਹੁਤ ਆ ਭਗਵੰਤ ਮਾਨ ਦੀ ਜੀ।
ਤੁਹਾਡੇ ਪਿੰਡ ਚੋਂ ਫਿਰ ਸਭ ਤੋਂ ਵੱਧ ਵੋਟ ਡਾਕਟਰ ਬਲਬੀਰ ਸਿੰਘ ਨੂੰ ਪਾਉਣੀ?
ਹਾਂ, ਡਾਕਟਰ ਬਲਬੀਰ ਸਿੰਘ ਨੂੰ ਪਾਉਣੀ ਹੈ ਜੀ ਵੋਟ ਸਭ ਤੋਂ।
ਉਹਦੀ ਵੋਟ ਦੀ ਉਹਦੇ ਨਾਲ ਜਵਾਨ ਕਰੀਏ, ਢਾਈ ਸੌ ਵੋਟ ਪਾ ਕੇ ਛੱਡਾਂਗੇ।
ਸਾਡਾ ਕੰਮ ਕਰੂਗਾ ਕੋਈ ਤਾਂ ਵੋਟਾਂ ਪਾਵਾਂਗੇ। ਸਾਡੇ ਬੱਚੇ ਪੜ੍ਹੇ ਲਿਖੇ ਫਿਰਦੇ ਨੇ, ਕਿਉਂ ਨਹੀਂ ਨੌਕਰੀ ਦਿੰਦੇ? ਅਸੀਂ ਗੋਬਿੰਦਗੜ੍ਹ ਵੀ ਮੰਡੀ।
ਨਾ ਨਾ, ਦੇਖੋ ਤੁਹਾਡੇ ਨਾਲ ਦੀ ਨੇ ਕਹਿ ਰਹੇ ਨੇ ਵੀ ਸਾਡੇ ਪਿੰਡ ਚੋਂ ਪਹਿਲਾਂ ਕੋਈ ਭਰਤੀ ਨਹੀਂ ਹੋਈ ਸੀ ਵੀ।
ਬਹੁਤ ਵੋਟਾਂ ਪਈਆਂ ਨੇ।
ਹਾਂ, ਬਹੁਤ।
ਭਰਤੀ ਪਹਿਲਾਂ ਨਹੀਂ ਹੋਈ ਵੀ ਹੁਣ ਸਰਕਾਰੀ ਲੱਗੇ ਨੇ।
ਹਾਂਜੀ ਹਾਂਜੀ।
ਦੋ ਮੁੰਡੇ ਪੁਲਿਸ 'ਚ ਗਏ ਨੇ ਵੀਰ ਜੀ, ਇੱਕ ਟੀਚਰ ਬਣਿਆ, ਇੱਕ ਮੇਰੇ ਹੀ ਨਾ ਦੇਵਰ ਦਾ ਬੇਟਾ ਫੌਜ 'ਚ ਗਿਆ।
ਬਿਲਕੁਲ, ਸੋ ਵੱਖੋ ਵੱਖਰੇ ਜਿਹੜੇ ਕਿਤੇ ਨਾ ਕਿਤੇ ਵਿਊ ਆ ਰਹੇ ਨੇ ਕਿ ਇਹ ਪਾਰਟੀ ਵਧੀਆ, ਇਹ ਸਰਕਾਰ ਵਧੀਆ, ਮੌਜੂਦਾ ਸਰਕਾਰ ਦੀ ਵੀ ਗੱਲਬਾਤ ਕਰਦੇ ਨੇ। ਸੋ ਲਗਾਤਾਰ ਲਗਾਤਾਰ ਜਿਹੜਾ ਓਪੀਨੀਅਨ ਆ, ਆਪਾਂ ਲੋਕ ਰਾਏ ਆ ਵੀ ਕਿਹੜਾ ਵਧੀਆ ਲੱਗਦਾ, ਕਿਹੜੀ ਸਰਕਾਰ ਵਧੀਆ ਲੱਗਦੀ। ਬਾਈ ਜੀ, ਕੀ ਨਾਮ ਆ ਆਪਣਾ?
ਰਮਨ ਸਿੰਘ ਜੀ।
ਅੱਛਾ ਨਿਰਮਲ ਸਿੰਘ ਜੀ, ਖੁੱਲ ਕੇ ਬੋਲੋ ਮਾੜਾ ਜਿਹਾ, ਕੋਈ ਦਿੱਕਤ ਨਹੀਂ। ਮਤਲਬ ਕੀ ਲੱਗਦਾ ਤੁਹਾਨੂੰ, ਕਿਹੜੀ ਸਰਕਾਰ, ਜਿਵੇਂ ਹੁਣ ਵੋਟਾਂ ਆਉਣੀਆਂ ਨੇ, ਕਿਹੜਾ?
ਜੀ, ਸਰਕਾਰਾਂ ਦਾ ਸਭ ਠੀਕ ਨੇ।
ਠੀਕ ਹੈ।
ਹੋਰ।
ਅੱਛਾ, ਐਤਕੀ ਫਿਰ ਲੋਕ ਸਭਾ ਹਲਕਾ ਪਟਿਆਲਾ ਤੋਂ ਕਿਹੜੀ ਪਾਰਟੀ ਨੂੰ ਜਿਤਾਉਣ ਦੀ ਇੱਛਾ ਰੱਖਦੇ ਹੋ?
ਹਾਂ, ਆਪਾਂ ਤਾਂ ਇਸੇ ਨੂੰ ਪਾਵਾਂਗੇ ਜੀ, ਵੋਟ ਕਢਾ ਕੇ ਗਿਆ।
ਅੱਛਾ, ਆਮ ਆਦਮੀ ਪਾਰਟੀ ਨੂੰ।
ਹੋਰ।
ਠੀਕ ਹੈ।
ਇਸੇ ਨੂੰ ਪਾਉਣਾ ਨੇ, ਪਰ ਵੀ ਇਸੇ ਨੂੰ ਪਾਈ ਤੇ ਅਸੀਂ ਤਾਂ।
ਠੀਕ ਹੈ। ਮਹਾਰਾਣੀ ਪ੍ਰਨੀਤ ਕੌਰ ਬਹੁਤ ਵਾਰ ਰਹੇ ਨੇ ਇੱਥੇ, ਬਹੁਤ ਵੱਧ ਵੋਟਾਂ ਨਾਲ ਜਿੱਤੇ ਨੇ।
ਆਪਾਂ ਨੂੰ ਇੰਨਾ ਨਹੀਂ ਪਤਾ ਵੀਰੇ ਹੈਗਾ। ਹੋਰ ਬਾਪਾ ਦਾ ਵੋਟ ਪਾਉਣ ਵਾਲਿਆ ਵੋਟ ਪਾ ਕੇ ਲਾਇਆ ਆ ਜਾਂਦੇ ਨੇ, ਆਪਣਾ ਕੋਈ ਕੰਮ ਹੁੰਦਾ ਕਰ ਦਿੰਦਾ, ਕੋਈ ਨਹੀਂ ਕਹਿੰਦਾ ਜੀ।
ਹਾਂਜੀ ਬਾਪੂ ਜੀ, ਕੀ ਹਾਲ ਨੇ ਜੀ?
ਠੀਕ ਆ ਬਾਈ, ਠੀਕ ਆ, ਕੋਈ ਗੱਲ ਨੀ। ਹਾਂ।
ਕਿਵੇਂ ਲੱਗਦਾ ਜੀ, ਪਹਿਲਾਂ ਮਹਾਰਾਣੀ ਪ੍ਰਨੀਤ ਕੌਰ ਰਹੇ ਨੇ ਇੱਥੇ, ਆਉਂਦੇ ਸੀ ਇੱਥੇ ਪਿੰਡ 'ਚ, ਮਾਰਦੇ ਤੇ ਚੱਕਰ, ਕੋਈ ਗਰਾਂਟਾਂ ਗਰੂੰਟਾਂ ਦਿੱਤੀਆਂ ਨੇ?
ਨਾ, ਗਰਾਂਟਾਂ ਗਰੂੰਟਾਂ ਕਦੇ ਦੇ ਦਿੰਦੇ ਨੇ, ਕਦੇ ਨਾ। ਪਰ ਕੁਛ ਨਹੀਂ, ਇਹਦੇ ਮ- ਵਧੀਆ ਕਰਦੇ ਨੇ ਕੰਮ ਜਣਵਾ ਹੁਣ ਵਾਲੇ। ਹਾਂ, ਸੋਹਣਾ ਕੰਮ।
ਇਹਨਾਂ ਨੇ ਕੀ ਕੀ ਕੰਮ ਕਿਹੜੇ ਵਧੀਆ ਲੱਗੇ, ਵੀ ਕਿਹੜੇ ਕਿਹੜੇ ਕੰਮ ਸਰਕਾਰ ਵਧੀਆ ਕਰਦੀ ਹੈ?
ਕੰਮ ਦੇਖ ਲਾ, ਆਹ ਬਣਾਤਾ ਸਾਡੇ ਖੇਡਣ ਵਾਸਤੇ ਬੱਚਿਆਂ ਦੇ, ਕਿੱਡਾ ਸੋਹਣਾ। ਹੋਰ ਵਧੀਆ ਕੰਮ ਕਰਦੇ ਨੇ ਜਣੋ। ਆਹ ਆਹ ਦੇਖ ਲੈ ਬਾਈ, ਚੌਂਕ ਬਣਾਤਾ ਕਿੰਨਾ ਵਧੀਆ ਸੋਹਣਾ। ਹੋਰ ਉਹਦੇ ਤੋਂ ਕੀ ਚਾਹੀਦਾ? ਹਾਂ।
ਤੁਹਾਡੇ ਐਮਐਲਏ ਦੀ ਕਾਰਗੁਜ਼ਾਰੀ ਨੂੰ ਵਧੀਆ ਮੰਨਦੇ ਹੋ ਤੁਸੀਂ?
ਹਾਂ, ਵਧੀਆ ਜੀ, ਵਧੀਆ ਬਹੁਤ।
ਪਹਿਲਾਂ ਨਾਭਾ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਸੀ ਬਾਪੂ ਜੀ, ਤੁਹਾਨੂੰ ਪਤਾ ਹੀ ਆ, ਕਿਉਂਕਿ ਕਾਂਗਰਸ ਹੀ ਜਿੱਤਦੀ ਸੀ ਹਰ ਵਾਰੀ ਵਿਧਾਨ ਸਭਾ ਚਾਹੇ ਲੋਕ ਸਭਾ। ਹੁਣ ਕੀ ਲੱਗਦਾ ਕਿ ਫੇਰ ਬਦਲਾਊ?
ਹਾਂ ਜੀ, ਆਹ ਇਹਨੂੰ ਪਾਵਾਂਗੇ।
ਅੱਛਾ,
ਝਾੜੂ ਝਾੜੂ ਵਾਲੇ ਨੂੰ। ਹਾਂ ਜੀ, ਹਾਂ।
ਬਿਲਕੁਲ, ਸੋ ਲੋਕ ਲਗਾਤਾਰ ਕਹਿ ਰਹੇ ਨੇ, ਕਿਉਂਕਿ ਲੋਕ ਸਭਾ ਹਲਕਾ ਪਟਿਆਲਾ ਦੀ ਗੱਲ ਕਰਾਂਗੇ, ਲੋਕ ਸਭਾ ਹਲਕਾ ਪਟਿਆਲਾ ਗੜ੍ਹ ਰਿਹਾ ਕਾਂਗਰਸ ਦਾ, ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਗੜ੍ਹ ਰਿਹਾ, ਪਰ ਉਹ ਗੜ੍ਹ ਨੂੰ ਆਮ ਆਦਮੀ ਪਾਰਟੀ ਨੇ ਵਿਧਾਨ ਸਭਾ 'ਚ ਤੋੜਿਆ ਪਹਿਲਾਂ ਦੋ ਹਜ਼ਾਰ ਬਾਈ 'ਚ। ਬਾਈ ਜੀ ਆਪਣੇ ਨਾਲ ਮੌਜੂਦ ਵੀਰ ਜੀ, ਕੀ ਨਾਮ?
ਰਕਿੰਦਰ ਸਿੰਘ ਵੀਰੇ।
ਅੱਛਾ ਰਕਿੰਦਰ ਜੀ, ਕਿਵੇਂ ਲੱਗਦਾ ਪ੍ਰਚਾਰ ਕਰਨ ਵੱਖੋ ਵੱਖਰੀਆਂ ਪਾਰਟੀਆਂ ਵਾਲੇ ਆ ਰਹੇ ਨੇ ਆਗੂ, ਕਿਹੜਾ ਲੀਡਰ ਕੀ ਜਿੱਤਣ ਦਾ ਅਨੁਮਾਨ ਕੀ ਆ, ਕਿਹੜੀ ਪਾਰਟੀ ਜਿੱਤੂ ਇਸ ਵਾਰ?
ਆਮ ਆਦਮੀ ਪਾਰਟੀ ਉਹ ਜਿੱਤੂਗੀ ਜੀ।
ਅੱਛਾ।
ਬਾਕੀ ਦੇਖੋ ਜੀ, ਹਰੇਕ ਪਿੰਡ 'ਚ ਅੱਠ ਦਸ ਨੌਕਰੀਆਂ ਜੀ ਹਰੇਕ ਨੂੰ ਮਿਲ ਗਈਆਂ ਵੀ, ਬਾਕੀ ਕਿਸੇ ਤੇ ਕੋਈ ਨਜਾਇਜ਼ ਪਰਚਾ ਨਹੀਂ ਕਰਾਉਂਦਾ। ਜਿਵੇਂ ਹੋਰ ਸਰਕਾਰਾਂ ਆਉਂਦੀਆਂ ਦੀਆਂ, ਉਹ ਜੱਦੋ ਜਿੱਦ ਦੂਜੇ ਤੇ ਪਰਚੇ ਕਰਾਉਂਦੀਆਂ ਦੀਆਂ। ਜਿਵੇਂ ਕੋਈ ਮਰਜ਼ੀ ਐਮ ਐਲ ਏ ਸਾਹਿਬ ਲਵੇ ਜਾਵੇ, ਸਿੱਧਾ ਅਗਲੇ ਦਾ ਸਾਫ ਸੁਥਰਾ ਕੰਮ ਹੁੰਦਾ, ਨਾ ਕੋਈ ਸਿਫਾਰਸ਼ ਦੀ ਲੋੜ ਪੈਂਦੀ ਹੈ। ਨਹੀਂ ਹੋਰ ਸਰਕਾਰਾਂ ਹੁੰਦੀਆਂ ਦੀਆਂ, ਅਗਲਾ ਕਹਿੰਦੇ ਫਲਾਣੇ ਨੂੰ ਲਿਆਓ, ਫਲਾਣੇ ਨੂੰ ਲਿਆਓ। ਇਹੋ ਜਿਹੀ ਕੋਈ ਗੱਲ ਨਹੀਂ, ਸਿੱਧੇ ਸਾਰਿਆਂ ਦੇ ਕੰਮ ਹੁੰਦੇ ਨੇ।
ਠੀਕ ਹੈ ਜੀ, ਨੌਕਰੀਆਂ ਵਾਲਾ ਤੁਹਾਨੂੰ ਬਹੁਤ ਵਧੀਆ ਲੱਗਿਆ ਵੀ ਨੌਕਰੀਆਂ ਤੁਹਾਡੇ ਪਿੰਡ ਵਿੱਚ ਵੀ ਮਿਲੀਆਂ ਨੇ?
ਸਾਡੇ ਜੀ ਚਾਰ ਨੌਕਰੀਆਂ ਮਿਲੀਆਂ ਨੇ ਜੀ।
ਠੀਕ ਹੈ।
ਨਾਲੇ ਜੀ ਸਾਡਾ ਛੋਟਾ ਜਿਹਾ ਪਿੰਡ ਹੈ ਜੀ ਬਿਲਕੁਲ। ਹਾਂ ਜੀ।
ਅੱਛਾ, ਕਿਹੜੇ ਕਿਹੜੇ ਮਹਿਕਮੇ 'ਚ ਲੱਗੇ ਮੁੰਡੇ ਜਿਹੜੇ ਨੌਜਵਾਨ?
ਦੋ ਤਾਂ ਜੀ ਪੁਲਿਸ 'ਚ ਲੱਗ ਗਏ ਜੀ, ਇੱਕ ਮਾਸਟਰ ਲੱਗ ਗਿਆ ਜੀ, ਇੱਕ ਜੀ ਹੋਰ ਉਹ 'ਚ- ਇੱਕ ਹੋਰ ਵਿਭਾਗ 'ਚ ਪਤਾ ਨਹੀਂ ਕਿਹੜੇ 'ਚ ਲੱਗਿਆ ਹੋਇਆ।
ਤੁਸੀਂ ਤਾਈਓ ਸੋਚਦੇ ਹੋ ਵੀ ਵੋਟ ਉੱਧਰ ਹੀ ਪਾਈਏ ਜਿੱਧਰ?
ਹਾਂ ਹਾਂ ਜੀ ਹਾਂ, ਹਾਂ ਜੀ ਹਾਂ, ਆਮ ਬੰਦੇ ਦੀ ਸੁਣਵਾਈ ਹੁੰਦੀ ਹੈ ਜੀ ਇਹ 'ਚ। ਠੀਕ ਹੈ। ਹਾਂ ਜੀ, ਦੂ- ਦੂਜੀਆਂ ਪਾਰਟੀਆਂ ਤੁਹਾਨੂੰ ਪਤਾ ਜੀ ਹਰੇਕ ਪੈਸੇ ਨਾਲ ਕੰਮ ਹੁੰਦੇ ਤੇ ਜੀ ਉਹਨਾਂ ਦੇ ਟਾਈਮ 'ਚ।
ਨਾ ਰਿਸ਼ਵਤਖੋਰੀ ਬੰਦ ਹੋ ਗਈ ਹੁਣ?
ਰਿਸ਼ਵਤ ਪੂਰੀ ਜੇ ਆਪਾਂ ਕਹੀਏ ਵੀ ਪੂਰੀ ਬੰਦ ਹੋ ਗਈ, ਖੈਰ ਉਹ ਤਾਂ ਲੋਕਾਂ ਦੇ ਵੀ ਹੱਥ ਆ ਜੀ, ਜਿਹੜੇ ਜ਼ਿਆਦਾ ਕਾਹਲੇ ਹੁੰਦੇ ਨੇ ਵੀ ਸਾਡੇ ਛੇਤੀ ਪੈਸੇ ਲੈ ਕੇ ਵੀ ਛੇਤੀ ਕੰਮ ਹੋਵੇ, ਵੀ ਬਾਕੀ ਆਮ ਬੰਦਿਆਂ ਦੀ ਵੀ ਸੁਣਵਾਈ ਹੁੰਦੀ ਆ ਜੀ। ਚਾਹੇ ਸਾਡੇ ਆ ਸਾਰੇ ਖੜੇ ਨੇ ਜੀ, ਇਹਨਾਂ ਤੋਂ ਪਤਾ ਕਰ ਲਓ ਵੀ ਹਾਂ ਸਭ ਦੇ ਕੰਮ ਹੁੰਦੇ ਨੇ। ਹਾਂ ਜੀ।
ਸੋ ਲਗਾਤਾਰ ਲਗਾਤਾਰ ਵਿਊ ਨੇ ਜਿਹੜੇ ਉਹ ਤੁਹਾਨੂੰ ਸੁਣਾ ਰਿਹਾ, ਜਾਣੀ ਕਿ ਆਮ ਲੋਕਾਂ ਦੇ। ਬਾਈ ਜੀ ਹੋਰੀ ਮੋਟਰਸਾਈਕਲ ਤੇ ਜਾ ਰਹੇ ਤੇ ਕਰਦੇ ਹਾਂ ਗੱਲ। ਹਾਂਜੀ, ਕੀ ਹਾਲ ਚਾਲ ਹੈ?
ਇਹਦਾ ਬੜੇ ਬਣੇ ਰਹੇ ਬੜੇ, ਉਰੇ ਨਹੀਂ ਗੱਲ ਕਰਦੇ ਸਾਡੇ।
ਨਹੀਂ ਨਹੀਂ, ਚਲੋ ਗੱਲ ਵੈਸੇ ਨਾ ਕਰੋ।
ਆਪਣੇ ਪਿੰਡ।
ਠੀਕ ਹੈ।
ਹਾਂ।
ਕਿਹੜਾ ਪਿੰਡ ਆ ਜੀ ਆਪਣਾ?
ਬੜਾ ਬਨੇਰਾ ਹੈ।
ਅੱਛਾ, ਬਨੇਰਾ, ਠੀਕ ਹੈ ਠੀਕ ਹੈ। ਵੈਸੇ ਕੀ ਲੱਗਦਾ, ਲੋਕ ਸਭਾ ਹਲਕਾ ਪਟਿਆਲਾ ਦੀ ਗੱਲ ਕਰਾਂਗੇ, ਸਾਰੇ ਪਿੰਡਾਂ ਦੀ ਗੱਲ ਕਰਾਂਗੇ।
ਨਾਭਾ ਹੀ ਲੱਗਦਾ ਸਾਨੂੰ ਤਾਂ। ਹਾਂ।
ਨਾ ਲੱਗਦਾ ਕੀ ਆ?
ਮੈਂ ਕਹਿੰਦਾ ਵੀ ਸੱਚੀ ਗੱਲ ਕਿਹਾ ਕਰੋ, ਇਹ ਕਹਿੰਦੇ ਵੀ ਰੇਤੇ 'ਚ ਸਾਰੇ ਪ੍ਰਾਪਰਟੀ ਪੂਰੀ ਕਰ ਦਾਂਗੇ। ਠੀਕ ਹੈ ਜੀ। ਫਿਰ ਹੋਈ ਤਾਂ ਹੈ ਨਹੀਂ, ਕਿਹਾ ਦੀ ਕਿ ਨਹੀਂ? ਠੀਕ ਹੈ। ਅਸੀਂ ਰਮਦਾਸੀਆਂ, ਸਾਡੀ ਜ਼ਮੀਨ ਦਾ ਮਾੜਾ ਜਿਹਾ ਰੌਲਾ ਸੀ, ਸਾਡੇ ਆਪ 'ਚ ਰੌਲਾ ਪਵਾਤਾ ਇਹਨੇ। ਅੱਛਾ, ਠੀਕ ਹੈ। ਬਹੁਤੀਆਂ ਗੱਲਾਂ ਨਹੀਂ ਮੈਂ ਕਰਦਾ ਸੀ।
ਨਾ ਨਾ, ਵੈਸੇ ਪਹਿਲਾਂ ਪਰਨੀ- ਪਰਨੀਤ ਕੌਰ, ਤੁਹਾਡਾ ਵੀ ਐਕਸਪੀਰੀਅੰਸ ਬਹੁਤ ਆ, ਪਰਨੀਤ ਕੌਰ ਬਹੁਤ ਵਾਰ ਰਹੇ ਨੇ। ਕਾਂਗਰਸ ਦਾ ਗੜ੍ਹ ਆ ਜੀ ਸਾਰਾ ਨਾਭਾ ਮੰਨੀਏ ਤਾਂ ਕਾਂਗਰਸ ਦੇ ਗੜ੍ਹ 'ਚ ਵਿਧਾਨ ਸਭਾ ਹਲਕਾ 'ਚ ਜਦੋਂ ਦੇਵ ਮਾਨ ਐਮਐਲਏ ਬਣੇ ਨੇ, ਉਹਨਾਂ ਨੇ ਕਾਂਗਰਸ ਦਾ ਗੜ੍ਹ ਤੋੜਿਆ। ਹੁਣ ਕੀ ਲੱਗਦਾ, ਹੁਣ ਵੀ ਫਰਕ?
ਅਸੀਂ ਨਾਲੇ ਆਪਦੀ ਕਮਾਈ ਕਰਕੇ ਖਾਂਦੇ ਆ, ਕਦੇ ਕਿ ਆਸੇ ਨਹੀਂ ਕਰੇ ਇਹਨਾਂ ਸਰਕਾਰਾਂ ਤੱਕ ਤਾਂ। ਹਾਂ, ਅਸੀਂ ਤਾਂ ਇਹਦਾ ਕੰਮ ਕਰਦੇ ਆ। ਉਹਦਾ ਐਵੇਂ ਸਾਡੀ ਕ- ਜ਼ਮ- ਸਾਡੇ ਸ਼ਾਮਲਾਟ ਜ਼ਮੀਨ ਸਰਪੰਚ ਕਾਂਗਰਸ ਦੀ ਉਸੇ ਦੀ ਕਰ ਗਿਆ ਇਹ। ਕਿੱਡੀ ਕਿੱਡਾ ਤਾਂ ਧੋਖਾ ਇਹ, ਜਿਹੜੇ ਇਹਦੇ ਬੰਦੇ ਤੇ ਨੀਵੀਂ ਪਾਈ ਫਿਰਦੇ ਨੇ ਸਾਡੇ ਪਿੰਡ 'ਚ।
ਚਾਚੀ।
ਹਾਂ ਬਸ।
ਫਿਰ ਵੀ ਆਪਾਂ ਆਪਾਂ ਰੂਟੀਨ ਦੀ ਜੇ ਗੱਲਬਾਤ ਕਰੀਏ, ਜਿਵੇਂ ਦੋ ਸਾਲ ਹੋ ਗਏ ਸਰਕਾਰ ਨੂੰ, ਸਰਕਾਰ ਠੀਕ ਲੱਗਦੀ ਹੈ ਕੰਮ ਵੀ ਬਿਜਲੀ ਬਿੱਲ ਮੁਆਫ?
ਵੱਧ ਹੋ ਗਏ। ਹਾਂ। ਨਹੀਂ, ਸਾਨੂੰ ਤਾਂ ਠੀਕ ਨਹੀਂ ਲੱਗਦੀ ਨਾ, ਸਾਡੇ ਜਾਂ ਸਾਡੇ ਰੌਲਾ ਪਵਾਤਾ ਰਮ- ਗਰੀਬਾਂ 'ਚ ਮਾੜਾ ਜਿਹਾ ਫੈਸਲਾ ਦੀ ਉਹ ਨਹੀਂ ਕਰਿਆ ਅੱਗੇ ਨੇ। ਅਸੀਂ ਅਸੀਂ ਲੈ ਨੇਕਾਂ ਗੇੜੇ ਮਾਰੇ ਨੇ ਇਹਦੇ ਕੋਲੇ।
ਬਿਲਕੁਲ, ਸੋ ਵੱਖੋ ਵੱਖਰੇ ਵਿਊ ਨੇ, ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਈਆਂ ਨੇ ਦੀਵਾਨਗੜ੍ਹ ਪਿੰਡ ਆ ਲੋਕ ਸਭਾ ਹਲਕਾ ਪਟਿਆਲਾ 'ਚ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਇਹਨੇ- ਨਾ ਇਹ ਦੇਖੋ, ਗੌਰ ਨੇ ਕਾਂਗਰਸ ਨੇ ਇੰਨੇ ਝੰਡੇ ਦਿਖਾਈਆਂ ਬਹੁਤ ਜ਼ਿਆਦਾ ਸਰਪੰਚ ਨੇ, ਉਸੇ ਦੀ ਫੇਰ ਕਰ ਗਿਆ ਇਹ। ਫਿਰ ਅਸੀਂ ਕੀ ਕਹਾਂਗੇ, ਪੈਸੇ ਲੈ ਲਏ, ਇਹੀ ਕਹਾਂਗੇ ਅਸੀਂ ਤਾਂ। ਠੀਕ ਹੈ ਜੀ। ਹਾਂ, ਹਾਂ ਹਾਂ, ਅੱਜ ਉੱਥੇ ਆਊਗਾ ਫੇਰ ਕਹਾਂਗੇ ਇਹਨੂੰ ਸਾਡੇ ਪਿੰਡ।
ਉਹ ਗੱਲ ਤੋਂ ਨਾਰਾਜ਼ ਹੋ ਤੁਸੀਂ ਪੂਰੇ?
ਬਿਲਕੁਲ। ਸੋ ਬਾਈ ਜੀ ਉਰੀ ਬਨੇਰੇ ਪਿੰਡ ਤੋਂ ਨੇ, ਜੋ ਕਹਿ ਰਹੇ ਨੇ ਵੱਖੋ ਵੱਖਰੇ ਵਿਊ ਨੇ ਕਿ ਕਾਂਗਰਸ ਪਾਰਟੀ ਦੀ ਜੇ ਗੱਲਬਾਤ ਕਰੀਏ ਕਿ ਅਸੀਂ ਆਪਣਾ ਕੰਮ ਕਰਕੇ ਖਾਣਾ, ਪਰ ਜਿਹੜੇ ਵਿਊ ਨੇ ਵੱਖੋ ਵੱਖਰੇ ਆ ਰਹੇ ਨੇ ਕਿ ਆਮ ਆਦਮੀ ਪਾਰਟੀ ਸਰਕਾਰ ਵਧੀਆ ਕੰਮ ਕਰ ਰਹੀ ਹੈ। ਇੱਥੋਂ ਤੱਕ ਵੀ ਕਹਿ ਰਹੇ ਨੇ ਕਿ ਨੌਕਰੀਆਂ ਦਿੱਤੀਆਂ ਨੇ ਤੇ ਬਿਜਲੀ ਦੇ ਬਿੱਲ ਮੁਆਫ ਕੀਤੇ ਨੇ, ਕਿ ਉਹਦਾ ਕਿਤੇ ਨਾ ਕਿਤੇ ਗੱਲਬਾਤ ਰਹਿਣ ਵਾਲੀ ਆ ਤੇ ਉਹਦਾ ਬੈਨੀਫਿਟ ਹੋਣਾ ਆਮ ਆਦਮੀ ਪਾਰਟੀ ਸਰਕਾਰ ਨੂੰ। ਇਹ ਵੀ ਲੱਗ ਰਿਹਾ ਕਿ ਅਸੀਂ ਡਾਕਟਰ ਬਲਵੀਰ ਸਿੰਘ ਨੂੰ ਵੋਟਾਂ ਪਾਵਾਂਗੇ। ਸੋ ਵੱਖੋ ਵੱਖਰੇ ਓਪੀਨੀਅਨ ਤੁਹਾਨੂੰ ਲੋਕ ਰਾਏ ਦਿਖਾਉਂਦੇ ਰਹਾਂਗੇ Central Punjab TV ਤੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.